ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਹਰ ਹਰ ਮਹਾਦੇਵ ਸੇਵਾ ਦਲ Budhlada ਵੱਲੋਂ ਬਾਬਾ ਅਮਰਨਾਥ ਬਰਫਾਨੀ ਵਿਖੇ ਸਤਾਈਵਾਂ ਵਿਸ਼ਾਲ ਭੰਡਾਰਾ ਲਗਾਇਆ ਜਾ ਰਿਹਾ ਹੈ, ਜਿਸ ਦਾ ਅੱਜ ਪਹਿਲਾ ਜੱਥਾ ਪ੍ਰਿੰਸ ਵਰਮਾ ਦੇ ਅਗਵਾਈ ਵਿੱਚ ਰਵਾਨਾ ਕੀਤਾ ਗਿਆ, ਜਿਸ ਨੂੰ ਅੱਜ ਇੰਦਰਾਜ ਬਾਂਸਲ, ਪ੍ਰਭਜੋਤ ਕੋਹਲੀ ਅਤੇ ਵਰਿੰਦਰ ਗਰਗ ਵੱਲੋਂ ਝੰਡੀ ਦੇ ਕੇ ਰਵਾਨਾ ਕੀਤਾ ਗਿਆ। ਇਹ ਪਹਿਲਾ ਜੱਥਾ ਬਾਲਟਾਲ ਵਿਖੇ ਬੇਸ ਕੈਂਪ ਅਤੇ ਅਮਰਨਾਥ ਗੁਫਾ ਤੇ ਲੰਗਰ ਦੀ ਸੇਵਾ ਨਿਭਾਵੇਗਾ। ਆਓ ਜਾਣਦੇ ਹਾਂ ਕੀ ਕਿਹਾ ਹਰ ਹਰ ਮਹਾਦੇਵ ਦੇ ਸੇਵਾਦਾਰਾਂ ਨੇ।
भोले की बोल, भोले की बोल, भोले की बोल, भोले की बोल। कश्मीर की वादी में, भोले शंकर भगवान की जय। बम भोले, बम बम भोले, बम बम भोले।
भोले रे तेरी बम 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 भोले, पी के चले थे बम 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 भोले, तेरी बाग में बड़ा है दम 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 भोले, तेरा डमरू बाजे डम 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 भोले। ਜੈਕਾਰੇ ਵੀਰ ਬਜਰੰਗੇ।
ਮਹਾਦੇਵ ਸੇਵਾ ਦਲ ਲਈ ਬਹੁਤ ਹੀ ਵੱਡੀ ਖੁਸ਼ੀ ਦੀ ਗੱਲ ਹੈ ਕਿ ਸੰਸਥਾ ਦਾ ਪਹਿਲਾ ਜੱਥਾ ਜੋ ਹੈ ਅੱਜ ਸੰਸਥਾ ਦੇ ਦਫ਼ਤਰ ਹਰ ਹਰ ਮਹਾਦੇਵ ਸੇਵਾ ਦਲ ਭਿੱਖੀ ਰੋਡ Budhlada ਤੋਂ ਰਵਾਨਾ ਹੋਣ ਜਾ ਰਿਹਾ, ਜਿਸ ਦੇ ਵਿੱਚ ਸਾਡੇ ਪ੍ਰਿੰਸ ਵਰਮਾ ਜੀ ਜੋ ਹੈ ਪਹਿਲਾ ਜੱਥਾ ਲੈ ਕੇ ਤੇ ਆਪਣੇ ਪੂਰੇ ਸਾਥੀਆਂ ਦੇ ਨਾਲ ਰਵਾਨਾ ਹੋਣ ਜਾ ਰਹੇ ਨੇ। ਇਸ ਤੋਂ ਬਾਅਦ ਜਿਹੜਾ ਅਗਲਾ ਸਟਾਪੇਜ ਹੈ ਉਹ ਸੁਨਾਮ, ਸੰਗਰੂਰ, ਅਹਿਮਦਗੜ੍ਹ ਮੰਡੀ, ਲੁਧਿਆਣਾ, ਜਲੰਧਰ ਵਗੈਰਾ ਹੁੰਦੇ ਹੋਏ ਜੋ ਹੈ ਅਮਰਨਾਥ ਜੀ ਦੀ ਗੁਫਾ ਦੇ ਉੱਤੇ ਪਹੁੰਚਿਆ ਜਾਊਗਾ। ਤੇ ਮੈਂ ਸਾਰੇ ਹੀ ਹਰ ਹਰ ਮਹਾਦੇਵ ਸੇਵਾ ਦਲ ਦੇ ਪਰਿਵਾਰ ਨੂੰ ਇਸ ਗੱਲ ਦੀ ਬਹੁਤ ਬਹੁਤ ਵਧਾਈ ਦੇ ਰਿਹਾ ਅਤੇ ਬਹੁਤ ਹੀ ਖੁਸ਼ੀ ਦਾ ਜੋ ਹੈ ਮਾਹੌਲ ਹੈ ਅੱਜ, ਕਿਉਂਕਿ ਸੰਸਥਾ ਦਾ ਸਤਾਈਸਵਾਂ ਵਿਸ਼ਾਲ ਭੰਡਾਰਾ ਜੋ ਹੈ ਅਮਰਨਾਥ ਜੀ ਦੀ ਗੁਫਾ ਤੇ ਬਾਲਟਾਲ ਬੇਸ ਕੈਂਪ ਵਿਖੇ ਲੱਗਣ ਜਾ ਰਿਹਾ ਹੈਗਾ। ਸਾਰੇ ਹੀ ਹਰ ਹਰ ਮਹਾਦੇਵ ਸੇਵਾ ਦਲ ਦੇ ਪਰਿਵਾਰ ਨੂੰ, ਜੋ ਵੀ ਦੇਸ਼ ਵਿਦੇਸ਼ ਤੋਂ ਸਾਡੇ ਨਾਲ ਜੁੜੇ ਹੋਏ ਨੇਗੇ, ਉਹਨਾਂ ਨੂੰ ਮੈਂ ਅਪੀਲ ਕਰਦਾਗਾ ਕਿ ਵੱਧ ਤੋਂ ਵੱਧ ਹੁੰਮ ਹੁਮਾ ਕੇ ਯਾਤਰਾ ਦੇ ਦੌਰਾਨ ਪਹੁੰਚਣ ਦੀ ਕਿਰਪਾਲਤਾ ਕਰਨ ਅਤੇ ਭੋਲੇ ਬਾਬਾ ਜੀ ਦੇ ਦਰਸ਼ਨ ਜੋ ਹੈ ਉੱਥੇ
ਪ੍ਰਾਪਤ ਕਰਨਾ।
ਪ੍ਰਾਪਤ।
ਬੋਲ ਸ਼ੰਕਰ ਭਗਵਾਨ ਕੀ ਜੈ। ਹਰ ਹਰ ਮਹਾਦੇਵ।